ਅੱਠ ਸੌ ਪਚਵੰਜਾ ਟਰੈਕਟਰ ਬਾਈ ਹੁਣਾਂ ਨੇ ਲਿਆਂਦਾ ਜੀ ਨਵਾਂ, ਅਤੇ ਤੁਹਾਨੂੰ ਅੱਜ ਕੱਦੂ ਦੇ ਵਿੱਚ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਅਤੇ ਤੁਹਾਨੂੰ ਆਪਾਂ ਸੁੱਕੀ ਵਹਾਈ ਦੇ ਵਿੱਚ ਵੀ ਚੱਲਦਾ ਦਿਖਾਵਾਂਗੇ। ਨਵਾਂ ਲਿਆਂਦਾ ਵਾ ਇਸ ਵਾਰ ਅਤੇ ਕੱਦੂ ਦੇ ਵਿੱਚ ਵਾੜਿਆ ਟਰੈਕਟਰ ਪਹਿਲੀ ਵਾਰ। ਅਤੇ ਤੁਹਾਨੂੰ ਬਾਈ ਦਾ ਫਾਰਮ ਹਾਊਸ ਵੀ ਦਿਖਾਵਾਂਗੇ, ਆਪਣੇ ਦੋਸਤ ਦਾ ਵਾ, ਮਿੱਤਰ ਦਾ, ਆਪਣੇ ਪਿੰਡ ਦੇ ਵਿੱਚ ਵੀਰ ਭਰਾ ਦਾ। ਤੁਹਾਨੂੰ ਕੱਦੂ ਦੇ ਟਰੈਕਟਰ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ। ਅਤੇ ਬਾਕੀ ਤੁਸੀਂ ਦੱਸਿਓ ਵੀ ਟਰੈਕਟਰ ਕਿਹਨੂੰ ਕਿਹਨੂੰ ਇਹ ਪਸੰਦ ਆ, ਕਿਹਨੂੰ ਕਿਹੜਾ ਟਰੈਕਟਰ ਪਸੰਦ ਆ। ਕਿਸੇ ਨੂੰ ਬਾਈ ਹੌਲੈਂਡ ਪਸੰਦ ਹੁੰਦੇ ਆ, ਕਿਸੇ ਨੂੰ ਸੋਨਾਲੀਕਾ, ਕਿਸੇ ਨੂੰ ਕਬੋਤਾ ਹੈ ਨਾ, ਕਿਸੇ ਨੂੰ ਮੈਸੀ, ਕਿਸੇ ਨੂੰ ਫਾਰਮ ਟਰੈਕ, ਕਿਸੇ ਨੂੰ ਕਰਤਾਰ, ਕਿਸੇ ਨੂੰ ਪ੍ਰੀਤ, ਕਿਸੇ ਨੂੰ ਸਟੈਂਡਰਡ ਹੈ ਨਾ। ਠੀਕ ਹੈ, ਸਭ ਦੀ ਆਪੋ ਆਪਣੀ ਪਸੰਦ ਆ। ਕਿਸੇ ਨੂੰ ਆਇਸ਼ਰ ਵੀ ਪਸੰਦ ਹੈ, ਕਿਸੇ ਨੂੰ ਇੰਡੋ ਫਾਰਮ ਪਸੰਦ ਹੈ, ਕਿਸੇ ਨੂੰ ਡਿਊਟ ਫਾਰਮ ਪਸੰਦ ਹੈ, ਹੈ ਨਾ। ਬਾਕੀ ਤੁਸੀਂ ਰਾਏ ਜ਼ਰੂਰ ਦੱਸਿਓ। ਅਤੇ ਵੀਰ ਹੋਣਾਂ ਦੇ ਬਾਕੀ ਦਾ ਫਾਰਮ ਹਾਊਸ ਆ, ਬਹੁਤ ਸੋਹਣਾ ਬਣਾਇਆ ਹੋਇਆ ਵਾ ਅਤੇ ਰੱਖਿਆ ਦੇ ਲਈ, ਰੱਖਿਆ ਕਰਨ ਲਈ ਵੱਡੇ ਵੱਡੇ ਕੁੱਤੇ ਵੀ ਰੱਖੇ ਹੋਏ ਆ ਵੀਰ ਹੋ ਵੀਰ ਹੋਣਾਂ ਦੇ। ਇੱਕ ਹਰਿਆਲੀ ਬਹੁਤ ਜ਼ਿਆਦਾ ਆ, ਦੇਖੋ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਫਾਰਮ ਹਾਊਸ ਦੇ ਵਿੱਚ ਦਾ ਘਰ ਬਣਿਆ ਹੋਇਆ ਵੀਰ ਹੋਣਾਂ ਦਾ ਵੀ ਹਰਿਆਲੀ ਬਾਹਲੀ ਜ਼ਿਆਦਾ ਆ। ਹਰਿਆਲੀ ਦਾ ਆਇਆ ਜਿਵੇਂ ਹਿਮਾਚਲ ਦੇ ਹਿਮਾਚਲ ਦੇ ਵਿੱਚ ਫਿਰਦੇ ਹੁੰਦੇ ਹਨ, ਇੱਦਾਂ ਦੀ ਹਰਿਆ ਇੱਦਾਂ ਫਿਰਦੇ ਆ। ਇੱਕ ਅੱਧਾ ਸ਼ੋਟ ਜਿਹਾ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾ ਦਾਂਗੇ ਵੀ ਅੰਦਰੋਂ ਕਿੱਦਾਂ ਦਾ ਵਾ ਫਾਰਮ ਹਾਊਸ ਬਣਾਇਆ। ਕਾਫੀ ਆ ਦੁਨੀਆ ਜਿਹੜੀ ਇਹਦੀ ਆ ਆਵਾਜ਼ ਦੀ ਫੈਨ ਆ, ਜਿਹੜੀ ਆਵਾਜ਼ ਆ ਨਾ ਜਿਹੜੀ ਇਹਦੀ ਪਚਵੰਜਾ ਦੀ, ਕਹਿੰਦੇ ਕਹਿੰਦੇ ਆ ਕੀਲ ਲੈਂਦੇ ਆ ਬੰਦੇ ਨੂੰ, ਕਹਿੰਦੇ ਕੀਲ ਕੀਲ। ਬਾਕੀ ਇਉਂ ਆ ਵੀ ਤੁਸੀਂ ਇਹ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵੀਰੇ ਝੋਨਾ ਕਿਹੜਾ ਲੱਗਦਾ ਵਾ ਅਤੇ ਕਿੰਨਾ ਕੁ ਨਿਕਲਦਾ ਵਾ। ਜਿਵੇਂ ਹੁਣ ਸਾਡੇ ਇੱਧਰ ਲੁਧਿਆਣੇ ਜ਼ਿਲ੍ਹੇ ਦੇ ਵਾਲੀ ਪਾਸੇ ਨੂੰ ਗੱਲ ਕਰੀਏ, ਜਗਰਾਵਾਂ ਹਲਕੇ ਵਾਲੇ ਪਾਸੇ ਨੂੰ ਗੱਲਬਾਤ ਕਰੀਏ, ਮੋਗੇ ਵਾਲੇ ਪਾਸੇ ਨੂੰ ਗੱਲਬਾਤ ਕਰੀਏ, ਤਾਂ ਵੀਰੇ ਸਾਡੇ ਇੱਥੇ ਮਿਕਸ ਜਿਹਾ ਹੀ ਲੱਗੀ ਜਾਂਦਾ ਵਾ ਨਾ। ਮਿਕਸ ਦਾ ਮਤਲਬ ਇਹ ਆ ਵੀ ਚੁਤਾਲੀ ਵੀ ਲੱਗੀ ਜਾਂਦਾ, ਪੂਸਾ ਚੁਤਾਲੀ ਵੀ ਲੱਗੀ ਜਾਂਦਾ ਕੁਛ ਹੈ ਨਾ, ਛੱਬੀ ਵੀ ਲੱਗਦਾ ਵਾ। ਛੱਬੀ ਲਾਉਣ ਦਾ ਕਾਰਨ ਇਹ ਆ ਵੀ ਸਾਡੇ ਇੱਧਰਲੇ ਏਰੀਏ ਦੇ ਵਿੱਚ ਮੂੰਗੀ, ਮੱਕੀ ਅਤੇ ਆਲੂ ਕਾਫੀ ਲੱਗਦਾ ਵਾ, ਵੀ ਹਰੇਕ ਘਰ ਜਾਣੀ ਕਿ ਥੋੜ੍ਹੇ ਥੋੜ੍ਹੇ ਆਲੂ ਵਿੱਚ ਨਾਲ ਲਾਉਂਦਾ ਹੀ ਲਾਉਂਦਾ ਵਾ। ਤਕਰੀਬਨ ਤਕਰੀਬਨ ਹਰੇਕ ਪਿੰਡ ਦੇ ਵਿੱਚ ਸਾਡੇ ਇੱਧਰਲੇ ਦੇ ਵਿੱਚ ਜਾਣੀ ਕਿ ਅੱਧਾ ਪਿੰਡ ਆਲੂਆਂ ਦਾ ਹੁੰਦਾ ਹੀ ਹੁੰਦਾ ਜੀ। ਮੱਕੀ ਮੁੱਕੀ ਕਈ ਘਰ ਵੀਰ ਭਰਾ ਮੱਕੀ ਬਹੁਤ ਲਾਉਂਦੇ ਆ, ਅਚਾਰ ਪਾਉਂਦੇ ਆ ਮੱਕੀ ਦਾ, ਕਰੇਜ਼ ਦਾ ਕਾਫੀ ਹੈ। ਅਤੇ ਜੇ ਝਾੜ ਦੀ ਗੱਲਬਾਤ ਕਰੀਏ ਤਾਂ ਜਾਣੀ ਕਿ ਵੀ ਤੀਹ ਤੋਂ ਬੱਤੀ, ਸਾਢੇ ਬੱਤੀ ਤੱਕ, ਤੇਤੀ ਤੱਕ ਤਾਂ ਵੀਰੇ ਚੁਤਾਲੀ ਹੋ ਜਾਂਦਾ ਵੀਰੇ, ਛੱਬੀ ਤੀਹ ਤੋਂ ਲੈ ਕੇ ਜਿਹੜੀ ਕਿ ਜਾਣੀ ਕਿ ਪੂਰੀ ਚੰਗੀ ਕੇਅਰ ਕੂਰ ਕਰਦੇ ਜਿਹੜੇ ਵੀਰ ਭਰਾ। ਪੂਸਾ ਵੀ ਤੇਤੀ ਤੋਂ ਪੈਂਤੀ ਤੱਕ ਨਿਕਲਦਾ ਵਾ। ਇੱਕ ਸੌ ਚੁਤਾਲੀ ਆ ਜਿਹੜਾ ਉਹ ਤੇ ਸਾਢੇ ਬੱਤੀ ਤੋਂ ਤੇਤੀ ਤੋਂ ਲੈ ਕੇ ਪੈਂਤੀ ਪੂਤੀ ਤੱਕ ਨਿਕਲ ਆਉਂਦਾ ਵਾ। ਜਿਹੜਾ ਬੰਦਾ ਹੱਦੋਂ ਵੱਧ ਜ਼ਿਆਦਾ ਜ਼ਿਆਦਾ ਕੇਅਰ ਕਰਦਾ ਵਾ, ਟਾਈਮ ਸਿਰ ਸਪਰੇਅ ਕਰ ਲੈਂਦਾ, ਰੇਹ ਪਾ ਲੈਂਦਾ, ਟਾਈਮ ਸਿਰ ਪਾਣੀ ਹੈ ਨਾ, ਦੇਖ ਰੇਖ ਕਰਦਾ, ਰਾਇ ਸਲਾਹ ਡਾਕਟਰਾਂ ਦੀ ਲਈ ਜਾਂਦਾ ਹੈ ਨਾ, ਹੈ ਨਾ, ਪੁੱਛ ਗਿੱਛ ਕਰਕੇ ਦਵਾਈਆਂ ਲੈ ਪਾਈ ਜਾਂਦੇ ਨੇ, ਪਾਣੀ ਟਾਈਮ ਸਿਰ ਲਾਉਂਦੇ ਆ ਹੈ ਨਾ, ਉਹਨਾਂ ਨਾਲ ਜਾਣੀ ਕਿ ਵੀ ਕੁਆਂਟਲ ਵੱਧ ਵੀ ਜਾਂਦਾ ਪੈਂਤੀ ਤੋਂ, ਜਾਣੀ ਕਿ ਛੱਤੀ ਨੂੰ ਵੀ ਢੁੱਕ ਜਾਂਦਾ, ਸਾਢੇ ਛੱਤੀ ਨੂੰ ਵੀ ਢੁੱਕ ਜਾਂਦਾ ਹੈ ਨਾ। ਇੱਦਾਂ ਹੀ ਇੱਦਾਂ ਹੀ ਬਾਸਮਤੀ ਦਾ ਵਾ, ਕਈ ਵਾਰ ਤਾਂ ਵੀਰੇ ਅਠਾਰਾਂ ਵੀਹ ਰਹਿ ਜਾਂਦੀ ਆ, ਕਈ ਵਾਰ ਬਾਈ ਤੋਂ ਪੱਚੀ ਵੀ ਹੋ ਜਾਂਦੀ ਆ, ਜਾਣੀ ਕਿ ਉਹੀ ਕੇਅਰ 'ਤੇ ਸਿਰ 'ਤੇ ਹੀ ਆ। ਅਤੇ ਇੱਕ ਸੌ ਚੁਤਾਲੀ ਦਾ ਵੀ ਆਈਂ ਆ, ਛੱਬੀ ਦਾ ਵੀ ਆਈਂ ਆ।
ਬਾਕੀ ਮੂੰਗੀ ਦਾ ਝਾੜ ਆ ਜਿਹੜਾ ਇਸ ਵਾਰ ਬਾਈ ਤਕਰੀਬਨ ਸਾਢੇ ਪੰਜ ਤੋਂ ਛੇ, ਸਵਾ ਛੇ ਦੇ ਵਿੱਚ ਵਿੱਚ ਹੀ ਨਿਕਲ ਰਿਹਾ। ਬਾਕੀ ਤੁਹਾਡੇ ਏਰੀਏ 'ਚ ਕਿਵੇਂ ਨਿਕਲ ਰਿਹਾ, ਤੁਸੀਂ ਇਹ ਜ਼ਰੂਰ ਦੱਸਿਓ ਅਤੇ ਕੀ ਰੇਟ ਲੱਗ ਰਿਹਾ ਇਹ ਵੀ ਦੱਸਿਓ। ਸਾਡੇ ਵੀਰੇ ਪੈਂਹਠ ਸੌ ਤੋਂ ਸੱਤ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਮੂੰਗੀ ਵਿਕੀ ਆ, ਉਹ ਵਿੱਚ ਵਿੱਚ ਵਿਕੀ ਆ, ਉਹ ਇੰਨਾ ਕੁ ਰੇਟ ਵਿੱਚ ਪੈਂਹਠ ਤੋਂ ਸੱਤ ਹਜ਼ਾਰ ਦੇ ਵਿੱਚ ਵਿੱਚ ਚੱਲ ਰਿਹਾ ਵਾ ਤਕਰੀਬਨ ਤਕਰੀਬਨ ਲੁਧਿਆਣੇ ਜ਼ਿਲ੍ਹੇ 'ਚ। ਉਹਦਾ ਤੋਰਾ ਵੀ ਚੰਗਾ, ਇਹਦਾ ਤੋਰਾ ਵੀ ਵਧੀਆ ਵਾ। ਇਹ ਇਹ ਹੈਗਾ ਲੋ ਹਾਈ ਮੀਡੀਅਮ ਵਾਲਾ, ਲੋ ਹਾਈ ਮੀਡੀਅਮ ਵਾਲਾ, ਅਲੱਗ ਅਲੱਗ ਰੇ ਸਰ ਜਾਣੀ ਕਿ। ਬਾਕੀ ਇਕੱਲਾ ਲੋ ਅਤੇ ਹਾਈ 'ਚ ਵੀ ਆਉਂਦਾ ਵਾ ਇਹ ਪਚਵੰਜਾ, ਅਤੇ ਲੋ ਹਾਈ ਦੇ ਵਿੱਚ, ਲੋ ਹਾਈ ਮੀਡੀਅਮ 'ਚ ਵੀ ਆਉਂਦਾ, ਸੈਂਟਰ ਗੇਅਰਾਂ ਵਾਲਾ ਵੀ ਆਉਂਦਾ, ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਹੋ। ਫੋਰ ਬਾਈ ਫੋਰ 'ਚ ਵੀ ਆਉਂਦਾ। ਇੱਦਾਂ ਹੀ ਹੋਲੈਂਡ ਦਾ ਸਿਸਟਮ ਆ, ਫੋਰ ਬਾਈ ਫੋਰ 'ਚ ਵੀ, ਟੂ ਵੀਲ 'ਚ ਵੀ, ਜਾਣੀ ਕਿ ਸਾਰੇ ਕੰਪਨੀ ਵਾਲੀ ਹੈ, ਚਾਹੇ ਹੋਲੈਂਡ ਦਾ ਚਾਹੇ ਸੋਨਾਲੀਕਾ ਲੈ ਲਓ, ਚਾਹੇ ਆਪਾਂ ਸਟੈਂਡਰਡ ਪ੍ਰੀਤ ਜਿਹੜਾ ਵੀ ਲੈਣਾ। ਸਟੈਂਡਰਡ ਵੈਸੇ ਹੁਣ ਦੁਬਾਰਾ ਫੇਰ ਆਉਣੇ ਸ਼ੁਰੂ ਹੋ ਜਾਣਗੇ, ਜਿਵੇਂ ਪ੍ਰੀਤ ਹੋ ਗਿਆ ਹੈ ਨਾ, ਸੋ ਮੈਸੀ ਹੋ ਗਿਆ, ਫਾਰਮ ਟਰੈਕ ਹੋ ਗਏ, ਚਾਹੇ ਟੂ ਵੀਲ ਚਾਹੇ ਫੋਰ ਵੀਲ 'ਚ, ਇਹ ਸਾਰੇ ਹੀ ਮਿਲ ਜਾਂਦੇ ਨੇ, ਜਿਹੜੇ ਮਰਜ਼ੀ ਆਪਾਂ ਲੈ ਸਕਦੇ ਹਾਂ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ, ਆਪਦੀ ਖੇਤੀ ਦੇ ਹਿਸਾਬ ਨਾਲ। ਇਹਦੀ ਆਵਾਜ਼ ਵੀ ਪੂਰੀ ਸੋਹਣੀ ਹੈ, ਟਰੈਕਟਰ ਦੀ ਲੁੱਕ ਵੀ ਇਹਦੀ ਵੀ ਸੋਹਣੀ ਬਹੁਤ ਆ, ਅਤੇ ਟਰੈਕਟਰ ਦਾ ਤੋਰਾ ਵੀ ਬਹੁਤ ਸੋਹਣਾ ਅਤੇ ਚਲਾਵਾ ਵੀ ਬਹੁਤ ਸੋਹਣਾ ਟਰੈਕਟਰ ਦਾ। ਜਾਂ ਉਹ ਟਰੈਕਟਰ ਆਪਾਂ ਤਕਰੀਬਨ ਸਾਰੇ ਹੀ ਚਲਾ ਕੇ ਦੇਖ ਲੈਂਦੇ ਹਾਂ ਆਪਾਂ ਇੱਕ ਦੂਜੇ ਯਾਰਾਂ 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 ਦੋਸਤਾਂ ਦੇ ਹੈ ਨਾ, ਸਾਰੇ ਆਪਾਂ ਇੱਕ ਦੂਜੇ ਦੇ ਟਰੈਕਟਰ ਚਲਾ ਕੇ ਦੇਖ ਲੈਂਦੇ ਹਾਂ। ਟਰੈਕਟਰ ਕੋਈ ਵੀ ਨਹੀਂ ਮਾੜਾ, ਸਭ ਆਪੋ ਆਪਣੀ ਥਾਂ 'ਤੇ ਸਾਰੇ ਹੀ ਪੂਰੇ ਵਧੀਆ ਨੇ। ਕਿਸੇ ਦਾ ਜ਼ੋਰ ਕਿਵੇਂ ਕੋਈ ਮਾਰਦਾ, ਕਿਸੇ ਦਾ ਕੋਈ ਜ਼ੋਰ ਮਾਰਦਾ, ਕਿਸੇ ਦਾ ਟਰੈਕਟਰ ਕਿਵੇਂ ਜ਼ੋਰ ਆ, ਕਿਸੇ ਦਾ ਚਲਾਵਾ ਕਿਵੇਂ ਹੁੰਦਾ, ਕਿਸੇ ਨੂੰ ਕਿਹੜੀ ਚੀਜ਼ ਪਸੰਦ ਆ, ਕਿਸੇ ਨੂੰ ਰੰਗ ਪਸੰਦ ਆ, ਕਿਸੇ ਨੂੰ ਕਿਵੇਂ ਹੁੰਦਾ ਹੈ ਨਾ।
ਕਿ ਇੱਥੇ ਬੈਠਣ ਉੱਠਣ ਨੂੰ ਅੰਦਰ ਬੈੱਡ ਵਗੈਰਾ ਲੱਗੇ ਹੋਏ ਆ, ਮੈਟ ਵਗੈਰਾ ਵਿਛਾਏ ਹੋਏ ਆ ਅਤੇ ਏ ਸੀ ਵਗੈਰਾ ਲਾਇਆ ਹੋਇਆ। ਬੈਠਣ ਉੱਠਣ ਨੂੰ ਪੂਰਾ ਵਧੀਆ। ਇੱਕ ਸ਼ੋਟ ਜਿਹਾ ਮੈਂ ਕਿਹਾ ਚਲੋ ਦਿਖਾ ਦਈਏ ਅੰਦਰੋਂ। ਬੈਠਣ ਉੱਠਣ ਨੂੰ ਪੂਰਾ ਵਧੀਆ ਬਣਿਆ ਹੋਇਆ ਵਾ, ਵਧੀਆ ਸਿਸਟਮ ਕੀਤਾ ਹੋਇਆ।
ਦਿਖਾ ਦਈਏ ਹਰ।